ਭਾਰਤ ਪਾਕਿਸਤਾਨ ਦੇ ਸਰਹੱਦੀ ਪਿੰਡ ਦੇ ਲੋਕਾਂ ਨੇ ਘਰ ਛੱਡਣੇ ਸ਼ੁਰੂ ਕਰ ਦਿੱਤੇ ਨੇ। ਤਸਵੀਰਾਂ fazilka ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਲੋਕ ਜਿਹੜੇ ਨੇ ਉਹਨਾਂ ਨੇ ਆਪਣੇ ਘਰ ਛੱਡਣੇ ਸ਼ੁਰੂ ਕਰ ਦਿੱਤੇ ਨੇ ਤਾਂ ਆਪਣਾ ਸਮਾਨ ਟਰੈਕਟਰ ਟਰਾਲੀਆਂ ਦੇ ਵਿੱਚ ਲੱਦ ਕੇ ਸੁਰੱਖਿਅਤ ਥਾਵਾਂ ਤੇ ਜਾਣਾ ਸ਼ੁਰੂ ਕਰ ਦਿੱਤਾ। ਤੇ ਜਦੋਂ ਇਸ ਬਾਬਤ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਲੋਕਾਂ ਦੇ ਵੱਲੋਂ ਕਿਹਾ ਗਿਆ ਕਿ 1965 ਤੇ 71 ਦੀ ਜੰਗ ਦੇ ਵਿੱਚ ਵੀ ਇਸੇ ਤਰੀਕੇ ਦਾ ਮਾਹੌਲ ਬਣਿਆ ਸੀ, ਤਾਂ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ ਕਿ ਕਿਤੇ ਇਸ ਵਾਰ ਵੀ ਉਹਨਾਂ ਦੇ ਵੱਲੋਂ ਇੱਥੇ ਘੇਰਾਬੰਦੀ ਨਾ ਕੀਤੀ ਜਾਵੇ, ਕਿਉਂਕਿ ਜਦੋਂ ਉਸ ਸਮੇਂ ਜੰਗ ਹੋਈ ਸੀ ਤਾਂ ਇਸ ਇਲਾਕੇ ਦੇ ਵਿੱਚ ਉਹਨਾਂ ਦੇ ਵੱਲੋਂ ਘੇਰਾਬੰਦੀ ਕੀਤੀ ਗਈ ਸੀ, ਲੋਕਾਂ ਨੂੰ ਬੰਦੀ ਬਣਾ ਲਿਆ ਗਿਆ ਸੀ। ਤਾਂ ਜਦੋਂ ਸਥਿਤੀ ਕਾਬੂ ਦੇ ਵਿੱਚ ਆਈ ਸੀ ਤਾਂ ਪਾਕਿਸਤਾਨ ਦੇ ਵੱਲੋਂ ਉਹਨਾਂ ਲੋਕਾਂ ਨੂੰ ਰਿਹਾ ਕਰ ਦਿੱਤਾ ਗਿਆ ਸੀ, ਪਰ ਉਸ ਦੌਰਾਨ ਜੋ ਜੰਗ ਦੇ ਵਿੱਚ ਲੋਕਾਂ ਦੇ ਕੋਲ ਸਮਾਨ ਸੀ ਉਹ ਉਹਨਾਂ ਦੇ ਵੱਲੋਂ ਲੁੱਟ ਲਿਆ ਗਿਆ ਸੀ। ਤਾਂ ਇਸੇ ਡਰ ਕਰਕੇ ਹੁਣ ਉਹ ਸਥਿਤੀ ਦੁਬਾਰਾ ਪੈਦਾ ਨਹੀਂ ਹੋਣ ਦੇਣਾ ਚਾਹੁੰਦੇ, ਜਿਸ ਕਰਕੇ ਉਹ ਇੱਥੋਂ ਕਿਸੇ ਸੁਰੱਖਿਅਤ ਥਾਵਾਂ ਤੇ ਉਹਨਾਂ ਨੇ ਜਾਣਾ ਜਿਹੜਾ ਸ਼ੁਰੂ ਕਰ ਦਿੱਤਾ। ਕੀ ਕਹਿਣਾ ਇਸ ਬਾਰੇ ਲੋਕਾਂ ਦਾ, ਜ਼ਰਾ ਤੁਸੀਂ ਵੀ ਸੁਣੋ।
कहाँ के रहने वाले हो?
पक्का चिश्ती।
अच्छा, क्या ये आप सब छोड़ के जा रहे हैं इधर से ये?
देखो जी, उसका उधर का माहौल है ना, इसलिए जी।
सारा गांव खाली हो रहा है?
छोड़, हाँ, देखो दिखाई जा रहे हैं, बाकी को जाने का ऐसा है नहीं जी। हाँ।
किसी ने बोला नहीं है जाने के लिए?
नहीं बोला जी, नहीं बोला जी।
खुद की तरफ से ये मतलब?
बस बस बस, हाँ। जैसे कि आज से चली ट्रेन आने से डरती है ना जी, वैसे ही चलो जी, चलो जी, चलो जी।
ਤੁਹਾਡਾ?
ਫੌਜਾ ਸਿੰਘ ਜੀ।
ਫੌਜਾ ਜੀ, ਕਿੱਥੇ ਜਾ ਰਹੇ ਹੋ?
ਅਸੀਂ ਜਾ ਰਹੇ ਹਾਂ ਪਰਾਂ 45 ਪਰਾਂ ਪਿੰਡ ਤੁਰਕਾਂ ਉੱਤੇ।
ਠੀਕ ਹੈ, ਇਹ ਕਿੰਨਾ ਕੁ ਸਮਾਨ ਲੈ ਕੇ ਜਾ ਰਹੇ ਹੋ ਫਿਰ?
ਇਹੋ ਹੀ ਦਾਣਾ ਤੇ ਕੱਪੜੇ ਕੁਪੜੇ ਹੈਗੇ ਨੇ ਮਾੜੇ ਮੋਟੇ।
ਵਜ੍ਹਾ ਕੀ ਤੁਹਾਡੇ ਜਾਣ ਦੀ?
ਵਜ੍ਹਾ ਵੀ ਆ ਬਾਰਡਰ ਦੇ ਏਰੀਏ ਮੌਸਮ ਹੈ ਖਰਾਬ ਸਮਾਂ ਤੇ ਤਾਂ ਜਾ ਰਹੇ।
ਜੰਗ ਦਾ ਮਾਹੌਲ ਬਣਿਆ?
ਹਾਂਜੀ, ਜੰਗ ਦਾ ਮਾਹੌਲ ਬਣਿਆ।
ਅੱਛਾ, ਤੇ ਫਿਰ ਤੁਹਾਨੂੰ ਇੱਥੇ ਤੁਸੀਂ ਰਹਿੰਦੇ, ਤੁਹਾਨੂੰ ਡਰ ਨਹੀਂ ਲੱਗਦਾ?
ਫਿਰ ਕਿਤੇ ਜਾਈਏ, ਕਿਤੇ ਬੋਲ ਤੇ ਜਾਈਏ? ਹੁਣ ਕਿਹੜੇ ਅਸੀਂ ਜਾਣਾ, ਸਮਾਨ ਹੀ ਸੱਟਣੇ ਇੱਥੇ ਹੀ ਵੀ ਚੱਲ ਮੌਕੇ ਤੇ ਸਮਾਨ ਜਾਣਾ ਨਹੀਂ, ਆਪ ਤੇ ਭੱਜਾ ਗਿਆ, ਭੱਜ ਗਿਆ, ਗੋਲਾ ਡਿੱਗ ਪਿਆ ਉੱਤੇ ਤੇ ਖਤਮ ਹੋ ਗਿਆ।
ਅੱਛਾ, ਇੱਥੇ ਰਹੋ। ਪਹਿਲਾਂ ਵੀ ਵੇਖੀ ਜੰਗ ਤੁਸੀਂ?
ਹਾਂ, ਮੈਂ ਦੋਵੇਂ ਵੇਖੇ ਨੇ, 65 ਵਾਲੀ ਵੀ, 71 ਵਾਲੀ।
ਉਦੋਂ ਕੀ ਹਾਲਾਤ ਸੀਗੇ?
ਐਵੇਂ ਉਦੋਂ ਤਾਂ ਹਾਲਾਤ ਬਹੁਤ ਹੀ ਮਾੜੇ ਆ, ਕਿਉਂ ਪਹਿਲੀ ਵਾਰ ਜੰਗ ਲੱਗਾ ਸੀ 65 ਵਾਲਾ, ਕਿਸੇ ਨੇ ਵੇਖਿਆ ਵੀ ਜੰਗ ਕੀ ਹੁੰਦਾ ਕੀ ਨਹੀਂ। ਜਿਵੇਂ ਗਰਮੀ ਦੀ ਦੁਬਾਰਾ ਹੀ, ਬਾਅਦ ਵੀ ਦੁਬਾਰਾ ਹੀ ਆ, ਤੇ ਜਿਵੇਂ ਕਿ ਵੀ ਲਗਾ ਫਿਰਦਾ ਕੱਛੇ ਵਿੱਚ ਆਇਆ ਜਾਂ ਬਨੈਣ ਵਿੱਚ ਹੈਗਾ, ਗਰਮੀ ਦੇ ਮੌਸਮ ਹੈਗਾ, ਜਿੱਥੇ ਕੋਈ ਬਾਹਰ ਖੇਤ ਖੜਾ ਪੈਰੂ ਵਾਲਾ ਜਾਂ ਕੋਈ ਉੱਥੇ ਐਵੇਂ ਕੋਈ ਮਾਲ ਮਾਰਾ, ਕੋਈ ਮੁੱਖ ਦੀ ਗੱਲ ਵੀ ਗਲਾਸ ਨਹੀਂ ਚਾਇਆ ਪਾਣੀ ਪੀਣ ਨੂੰ, ਜਿਹੜਾ ਗਲਾਸ ਹੁੰਦਾ ਹੈ। ਤੇ ਅੱਗੇ ਜਦੋਂ ਅਸੀਂ ਗਏ ਨਾ, ਸਾਨੂੰ ਆ ਬੇਕਾਰ ਕੱਪ ਵੀ ਨਹੀਂ ਮੰਗਿਆ ਦਿੱਤਿਆ ਨੇ ਵੀ ਪਾਣੀ ਪੀ ਲਓ ਬੋਹੜ ਦੇ ਵਿੱਚ, ਸਕੂਲ ਤੇ ਜਾ ਬੈਠੇ ਆ। ਉਹਨੇ ਸਾਨੂੰ ਉਹ ਕੱਪ ਵੀ ਨਹੀਂ ਦਿੱਤੇ ਤੇ ਆਏ ਮਰ ਗਿਆ ਸੀ।
ਨਹੀਂ, ਏਰੀਆ ਉਹ ਜਾਂ ਮਤਲਬ ਬਾਰਡਰ ਦੇ ਕਿੰਨਾ ਕੁ ਦੂਰ ਹੈ ਬਾਰਡਰ ਤੋਂ?
2 ਕਿਲੋਮੀਟਰ।
ਤੇ ਫਿਰ ਉਹ ਘੇਰ ਲੈਂਦੇ ਨੇ?
ਉਦੋਂ ਉਦੋਂ ਹੀ ਉਸ ਲਈ।
ਹੈ? ਘੇਰ ਲੈਂਦੇ ਹੋ?
ਹਾਂ, ਕਿਉਂ ਆਪਣੇ ਆਰਮੀ ਵਾਲੇ ਤੋਂ ਪਿੱਛੇ ਹੁੰਦੇ ਸੇਮ ਨਾਈਟ ਤੇ ਜਨਤਾ ਅੱਗੇ ਹੁੰਦੀ ਹੈ।
ਠੀਕ ਹੈ। ਅੱਛਾ, ਤੂੰ ਪਹਿਲਾਂ ਵੀ ਘਿਰਿਆ ਏ?
ਹਾਂ, ਇੱਥੇ ਸਾਡੇ ਪਿੰਡ ਦੇ 20 ਬੰਦੇ 65 ਵਿੱਚ ਫੜੇ ਗਏ ਸੀ ਕਿ ਭੁੱਖ ਮਰਦੇ ਆਏ, ਕੋਈ ਆਟਾ ਪਾਣੀ ਕੇ ਹੱਥੇ ਹੱਥ ਚਾ ਲਿਆ ਸੀ, ਉਹ ਕਰਦੇ ਆ। ਉਹ ਹੀ ਚੌਥੇ ਡੰਗ ਪਿੰਡ ਵਿੱਚ ਵੜ ਆਏ ਸੀ ਤਾਂ ਆਪਣੇ ਹੀ ਵੇਖੋ ਵਿਖਾਈ ਜਿਵੇਂ ਮਾੜੇ ਮੋਟੇ ਆਉਂਦੇ ਰਹੇ, ਉਹ ਵੀ ਆ ਗਏ ਪਿੰਡ ਵਿੱਚ ਵੜ ਗਏ।
ਨਹੀਂ ਤੇ ਫਿਰ ਉਹ ਵੀ ਬੰਦੇ ਛੱਡੇ ਕਿਵੇਂ ਫਿਰ?
ਉਹ ਫਿਰ ਜਦੋਂ ਲੈਣ ਦੇਣ ਹੋਇਆ ਉਦੋਂ ਉਹਨਾਂ ਆਪਣੇ ਬੰਦੇ ਇੱਕ ਉਹਨਾਂ ਦਾ ਲਿਆ ਆ ਨਾ ਤੇ ਆਪਣੇ ਦੋ ਦਿੱਤਿਆਂ ਨੂੰ ਤੇ ਇੱਕ ਲਿਆ ਨੂੰ ਤੋਂ ਬਾਅਦ ਵਿੱਚ ਦੋ ਦੋ ਆਪਸ ਤੋਂ ਲੈਂਦੇ ਰਹੇ।
ਅੱਛਾ, ਠੀਕ ਠੀਕ ਹੈ।
ਤੇ ਤਾਂ ਉਹਨਾਂ ਦੇ ਘੱਟ ਬੰਦੇ, ਆਪਣੇ ਜ਼ਿਆਦਾ ਬੰਦੇ ਹੈਗੇ।
ਠੀਕ।
ਹਾਂ।